ਬਹੁਤ ਬਹੁਤ ਧੰਨਵਾਦ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਮੱਲਾਂ ਵਾਲੇ ਦੇ ਵਿੱਚ ਵਿਕਾਸ ਕਾਰਜਾਂ ਨੂੰ ਲੈ ਕੇ ਅੱਜ ਵੱਡੀਆਂ ਅ, ਜਿਹੜੇ ਉਦਘਾਟਨ ਵੱਡੇ ਕੀਤੇ ਜਾ ਰਹੇ। ਐਮਐਲਏ ਨਰੇਸ਼ ਕਟਾਰੀਆ, ਹਲਕਾ ਵਿਧਾਇਕ ਜੀਰਾ ਵੀ ਪਹੁੰਚੇ ਆ। ਲੇਕਿਨ ਦੂਸਰੇ ਬੰਨੇ ਤੁਹਾਨੂੰ ਅ, ਤੁਹਾਨੂੰ ਅਸੀਂ ਸਰਕਾਰੀ ਹਸਪੀਟਲ ਦੀਆਂ ਤਸਵੀਰਾਂ ਵਿਖਾਵਾਂਗੇ। ਇਹ ਜਿਹੜਾ P H C ਹੈ, ਪ੍ਰਾਇਮਰੀ ਹੈਲਥ ਸੈਂਟਰ ਮੱਲਾਂ ਵਾਲਾ ਖਾਸ, ਹੁੰਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਲਗਾਤਾਰ ਸਾਡੇ ਕੋਲ ਰਿਪੋਰਟਾਂ ਜਿਹੜੀਆਂ ਆ ਰਹੀਆਂ ਸੀ, ਉਹ ਰਿਪੋਰਟਾਂ ਕੀ ਨੇ? ਸਫਾਈ ਨੂੰ ਲੈ ਕੇ ਇੱਕ ਵੱਡੀ ਚਰਚਾ ਹੈਗੀ ਹੈ, ਉਸ ਮੀਡੀਆ ਦੇ ਵਿੱਚ ਲਗਾਤਾਰ ਤੁਹਾਡੇ ਨਾਲ ਅ, ਜਿਹੜੀਆਂ ਉਹ ਚਰਚਾ ਜਿਹੜੀ ਹੈਗੀ ਉਹ ਗੱਲਬਾਤ ਕਰਾਂਗੇ। ਸਾਰੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਲਾਂਗੇ। ਕਰੀਬ ਜਿੰਨਾ ਵੀ ਹਸਪੀਟਲ ਦੀ ਬਾਉਂਡਰੀ ਹੈ, ਕਹਿ ਸਕਦੇ ਵੀ ਹਸਪੀਟਲ ਥੋੜੀ ਜਗ੍ਹਾ 'ਚ ਬਣਿਆ, ਲੇਕਿਨ ਜਿਹੜਾ ਇਹਦੇ 'ਚ ਘਾਹ ਫੂਸ ਹੈਗਾ ਜਾਂ ਜਿਹੜੀ ਗੰਦਗੀ ਹੈਗੀ ਹੈ, ਉਹ ਤਸਵੀਰਾਂ ਤੁਹਾਨੂੰ ਅਸੀਂ ਜ਼ਰੂਰ ਵਿਖਾਵਾਂਗੇ। ਤੁਸੀਂ ਅ, ਚੰਗੀ ਤਰ੍ਹਾਂ ਅ, ਤਸਵੀਰਾਂ ਦੇ ਜ਼ਰੀਏ ਦੇਖ ਸਕਦੇ ਹੋ। ਜੇਕਰ ਗੱਲ ਕਰਦੇ ਹਾਂ ਚੌਵੀ ਦਸੰਬਰ ਦੋ ਹਜ਼ਾਰ ਪੱਚੀ, ਤਾਂ ਇੱਕ ਵੱਜ ਗਿਆ ਦੁਪਹਿਰ ਦਾ ਕਰੀਬ, ਤਾਂ ਇਹ ਤਸਵੀਰਾਂ ਸਾਰੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ। ਚੱਲਦੀ ਹੋਈ ਵੀਡੀਓ ਨੂੰ ਜ਼ਰੂਰ ਸਾਂਝਾ ਕਰ ਦਿਓ ਜੇ ਆਪਣਾ ਫਰਜ਼ ਸਮਝ। ਅ, ਕੀ ਡਿਊਟੀ ਬਾਈ ਜੀ ਆਪਣੀ ਇੱਥੇ?
ਆਪਣੀ ਐਂਬੂਲੈਂਸ ਤੇ ਡਿਊਟੀ ਇੱਕ ਸੌ ਅੱਠ।
ਐਂਬੂਲੈਂਸ ਤੇ ਜੀ। ਤੁਸੀਂ ਉੱਥੇ ਸਾਹਮਣੇ ਬੈਠੇ ਵੀ ਸੀ, ਕਿਵੇਂ ਸਾਫ਼ ਸਫਾਈ ਦਾ ਬਾਈ ਜੀ ਕਿਵੇਂ ਹੈ ਜੀ?
ਇਹ ਜੀ ਕੋਈ ਕਹਿ ਨਹੀਂ ਸਕਦੇ ਜੀ, ਇਹਨੇ ਤਾਂ ਰਿਸਪੌਂਸਿਬਿਲਟੀ ਕੋਈ ਹੈ ਹੀ ਨਹੀਂ ਕਿਸੇ ਦੀ ਸਮਝਦੇ ਕੋਈ।
ਹੋਣੀ ਚਾਹੀਦੀ ਹੈ ਜੀ।
ਦੇਖੋ ਜੀ, ਸਫਾਈ ਤਾਂ ਹੋਣੀ ਚਾਹੀਦੀ ਹੈ ਜੀ। ਹਾਂ,
ਹਾਂ, ਮਤਲਬ ਵੀ ਤੁਸੀਂ ਵੀ ਉੱਥੇ ਪਿੱਛੇ ਬੈਠੇ ਸੀ, ਅਸੀਂ ਵੀ ਕਵਰੇਜ ਕਰ ਰਹੇ ਹਾਂ, ਤਾਂ ਅ, ਲੱਗ ਨਹੀਂ ਰਿਹਾ ਵੀ ਸਫਾਈ ਕਦੀ ਹੋਈ ਹੋਊਗੀ ਇੱਥੇ ਨਾ।
ਹਾਂਜੀ ਹਾਂਜੀ। ਸਫਾਈ ਦਾ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ ਜੋ ਵੀ ਹਾਲ ਹੈਗਾ ਜੀ।
ਹਾਂਜੀ ਹਾਂਜੀ।
ਹਾਂ,
ਕਿੰਨਾ ਚਿਰ ਹੋ ਗਿਆ ਤੁਹਾਨੂੰ ਬਾਈ ਡਿਊਟੀ ਕਰਦੇ ਨੇ ਇੱਥੇ ਵੈਸੇ?
ਇਹ ਤਕਰੀਬਨ ਹੋ ਗਏ ਤਿੰਨ ਤੋਂ ਚਾਰ ਸਾਲ ਜੀ।
ਇਹ ਸਾਰਾ ਇਸੇ ਤਰ੍ਹਾਂ ਹੀ ਜਦੋਂ ਤੇ
ਨਹੀਂ, ਇਹ ਨਵੀਂ ਬਿਲਡਿੰਗ ਤੋਂ ਬਾਅਦ ਚ ਬਣ ਚ ਇਸ ਤਰ੍ਹਾਂ ਥੋੜ੍ਹੀ ਪ੍ਰੋਬਲਮ ਜ਼ਿਆਦਾ ਆਈ।
ਜ਼ਿਆਦਾ ਆ ਗਏ ਜੀ।
ਹਾਂ
ਪਹਿਲਾਂ ਜਦੋਂ ਪੁਰਾਣੀਆਂ ਬਿਲਡਿੰਗਾਂ ਹੁੰਦੀਆਂ ਸੀ, ਥੋੜ੍ਹਾ ਜਿਹਾ ਵੀ ਇੱਥੇ ਠੀਕ ਸੀਗਾ, ਤੇ ਹੁਣ ਅ, ਮਤਲਬ ਅ, ਬਿਲਕੁਲ ਕਹਿ ਸਕਦੇ ਵੀ
ਹਾਂ, ਠੀਕ ਸੀ। ਹਾਂ ਜੀ, ਹੁਣ ਸਫਾਈ ਵੱਲ ਕੋਈ ਪਤਾ ਨਹੀਂ ਸਰਕਾਰ ਕਿਉਂ ਨਹੀਂ ਧਿਆਨ ਦੇ ਰਹੀ।
ਹੂੰ ਠੀਕ।
ਮੇਨ ਮੁੱਦਾ ਸਰਕਾਰ।
ਕੀ ਕੀ ਨਾਂ ਦੱਸਿਆ ਸੀ ਬਾਈ ਜੀ?
ਗੁਰਜੰਟ ਸਿੰਘ।
ਐਂਟਰੀ ਵਾਲੀ ਸਾਈਡ ਤੇ ਠੀਕ ਹੈ, ਲੋਕ ਟਾਇਲ ਲੱਗੀ ਹੋਈ ਹੈ ਜਾਂ ਥੋੜਾ ਬਾਲਾ ਠੀਕ ਹੈ, ਸਾਫ਼ ਸਫਾਈ ਹੈਗੀ, ਲੇਕਿਨ ਜਿਹੜਾ ਦੂਸਰੇ ਬੰਨੇ ਤੁਸੀਂ ਅ, ਗੱਲ ਕਰ ਸਕਦੇ ਆ, ਆਪਾਂ ਨੂੰ ਸਿਹਤ ਪੱਧਰੀ ਜਾਗਰੂਕ ਕਰਨ ਵਾਸਤੇ ਸਾਡੇ ਹਸਪੀਟਲ ਹੁੰਦੇ ਆ, ਹਸਪ- ਹਸਪਤਾਲ ਹੁੰਦੇ ਆ, ਲੇਕਿਨ ਦੂਸਰੇ ਬੰਨੇ ਤੁਸੀਂ ਗੰਦਗੀ ਦੇਖ ਸਕਦੇ ਹੋ। ਉਧਰ ਵੀ ਤਸਵੀਰਾਂ ਅ, ਚੰਗੀ ਤਰ੍ਹਾਂ ਵਿਖਾ ਦਿਓ। ਉਧਰ ਜਿਹੜਾ ਅ, ਜਿਹੜਾ ਮਾਰਕੀਟ ਹੈ, ਉਹ ਮਾਰਕੀਟ ਦੇ ਵਿੱਚੋਂ ਜਿਹੜਾ ਕੂੜਾ ਅੰਦਰ ਹਸਪੀਟਲ ਦੇ ਵਿੱਚ ਸੁੱਟਿਆ ਜਾ ਰਿਹਾ ਬਾਉਂਡਰੀ ਤੋਂ ਅੰਦਰਲੇ ਬੰਨੇ। ਹਸਪੀਟਲ ਦੀ ਜਿਹੜੀ ਬਾਉਂਡਰੀ ਹੈ, ਤੁਸੀਂ ਲਿਫਾਫੇ ਦੇਖ ਸਕਦੇ ਹੋ ਅ, ਕਿੱਡੇ ਵੱਡੇ ਪੱਧਰ ਤੇ ਪਏ, ਤੇ ਇੱਧਰ ਘਾਹ ਬੂਟੀਆਂ, ਜਿਹੜਾ ਕਹਿ ਸਕਦੇ ਵੀ ਪਹਿਲੀਆਂ ਤਸਵੀਰਾਂ ਦੇ ਵਿੱਚ ਇੰਜ ਲੱਗਦਾ ਵੀ ਜਿਵੇਂ ਜਿਵੇਂ ਜੰਗਲ ਹੁੰਦਾ, ਨਾ ਕਿ ਹਸਪੀਟਲ, ਇਹ ਜੰਗਲ ਲੱਗਦਾ, ਜਿਵੇਂ ਵੀ ਜੰਗਲ ਹੁੰਦਾ ਵੱਡੇ ਵੱਡੇ। ਲੱਗਦਾ ਨਹੀਂ ਕਿ ਕਦੇ ਇੱਥੇ ਸਫਾਈ ਹੋਈ ਹੋਊਗੀ, ਤੇ ਪਰਮਾਨੈਂਟ ਇੱਥੇ ਕੋਈ ਵੀ ਜਿਹੜਾ ਸਫਾਈ ਕਰਮਚਾਰੀ ਨਹੀਂ ਹੈਗੇ, ਕਿਸੇ ਤਰ੍ਹਾਂ ਦਾ ਕੋਈ ਪ੍ਰਬੰਧ ਨਹੀਂ ਹੈਗਾ। ਔਰ ਇਸ ਤੋਂ ਵੱਡੀ ਗੱਲ ਹੈ ਕਿ ਕਿਸੇ ਕੋਲ ਜਵਾਬ ਨਹੀਂ ਹੈਗਾ। ਬੀਤੇ ਦਿਨ ਅਸੀਂ ਲਗਾਤਾਰ ਇਸ ਮੁੱਦੇ ਤੇ ਵਿਚਾਰ ਚਰਚਾ ਕਰ ਰਹੇ ਹਾਂ ਤੇ ਕਿਸੇ ਕੋਲ ਕੋਈ ਇਹਦਾ ਤਸੱਲੀ ਬਖਸ਼ ਜਵਾਬ ਨਹੀਂ ਹੈਗਾ। ਸੋ ਤਸਵੀਰਾਂ ਤੁਹਾਡੇ ਨਾਲ ਅਸੀਂ ਹੋਰ ਵੀ ਸਾਂਝੀਆਂ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਇੱਧਰ ਬਿਲਡਿੰਗ ਹਸਪੀਟਲ ਦੇ ਬਿਲਡਿੰਗ ਦੇ ਮਗਰਲੇ ਬੰਨੇ, ਅਸੀਂ ਜਿਹੜਾ ਇਮਾਰਤ ਦੇ ਮਗਰਲੇ ਬੰਨੇ ਹੈਗੇ ਆ, ਤਾਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ। ਤੁਸੀਂ ਇੱਧਰ ਵੀ ਦੇਖ ਸਕਦੇ ਜੀ।
ਇਹ ਸਾਹਮਣੇ ਚਾਰ ਦੀਵਾਰੀ ਹੈ ਔਰ ਚਾਰ ਦੀਵਾਰੀ ਦੇ ਜਿਹੜਾ ਬਿਲਕੁਲ ਤੁਸੀਂ ਸਾਈਡ ਤੇ ਇੱਧਰ ਦੇਖ ਸਕਦੇ ਹੋ, ਵਿੱਚ ਦੀ ਥੋੜੀ ਵਾਲੀ ਤਾਰ ਲੱਗੀ ਹੈ। ਤਾਂ ਇੱਧਰ ਤੁਸੀਂ ਮਗਰਲੇ ਬੰਨੇ ਦੇਖ ਸਕਦੇ ਹੋ ਵੱਡੇ ਵੱਡੇ ਦਰਖਤ ਨੇ ਔਰ ਇੱਥੇ ਸੱਪ ਨੇ, ਇੱਕ ਕੀੜੇ ਮਕੌੜੇ ਵੀ ਕਾਫੀ ਜਿਹੜੇ ਹੈਗੇ ਆ। ਤਾਂ ਅ, ਤਾਂ ਜਿਹੜਾ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਇਹ ਬਿਲਕੁਲ ਹਸਪਤਾਲ ਦੇ ਪਿਛਲੇ ਬੰਨੇ ਦੀਆਂ ਤਸਵੀਰਾਂ ਨੇ। ਹਸਪਤਾਲ ਦੀਆਂ ਪਿਛਲੇ ਬੰਨੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਗਾਤਾਰ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ ਜੋ ਹਾਲ ਹੋਇਆ ਪਿਆ ਹੈ। ਇੱਕ ਬੰਨੇ ਸਾਨੂੰ ਇਹਨਾਂ ਹਸਪਤਾਲਾਂ ਨੇ, ਇਹਨਾਂ ਮੁੱਢਲੀਆਂ ਸਿਹਤ ਸੁਵਿਧਾਵਾਂ ਨੇ ਸਾਨੂੰ ਅ, ਇਹ ਕਿਹੜਾ ਵੀ ਸਾਨੂੰ ਜਿਹੜਾ ਸਾਡੀ ਸਿਹਤ ਪ੍ਰਤੀ ਜਾਗਰੂਕ ਕਰਨਾ, ਲੇਕਿਨ ਦੂਸਰੇ ਬੰਨੇ ਜਿਹੜਾ ਮੱਲਾਂ ਵਾਲੇ ਦਾ ਹਸਪਤਾਲ ਹੈ ਉਹ ਖੁਦ ਹੀ ਬਿਮਾਰ ਹੋਇਆ ਪਿਆ। ਇੱਥੇ ਕਹਿ ਸਕਦੇ ਜਿੱਥੇ ਜਿੱਥੇ ਸਿਰਫ ਬੈਠਣ ਵਾਸਤੇ ਜਗ੍ਹਾ ਹੈਗੀ, ਉਸ ਤੋਂ ਬਾਅਦ ਜਿਹੜਾ ਜਿੰਨੇ ਵੀ ਕੋਈ ਬਾਉਂਡਰੀ ਵਾਲ ਹੈਗੀ ਹੈ ਜਾਂ ਪਿਛਲੇ ਬੰਨੇ ਜਿੰਨੇ ਵੀ ਤਸਵੀ- ਜੋ ਹੈਗਾ, ਜੋ ਇੱਥੇ ਤੁਸੀਂ ਤਸਵੀਰਾਂ ਲਗਾਤਾਰ ਦੇਖ ਸਕਦੇ ਜੇ। ਤਾਂ ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਇੱਧਰ ਵੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਵੀ ਕਦੇ ਵੀ ਮੇਰੇ ਖਿਆਲ ਦੇ ਵਿੱਚ ਕਦੇ ਵੀ ਸਫਾਈ ਨਹੀਂ ਹੋਈ। ਬੇਸ਼ੱਕ ਦੀ ਅ, ਅ, ਜਿਹੜਾ ਇਮਾਰਤ ਦੇ ਅੰਦਰ ਬੇਸ਼ੱਕ ਦੀ ਭਾਵੇਂ ਸਫਾਈ ਹੁੰਦੀ ਹੋਵੇ ਥੋੜੀ ਬਾਹਲੀ, ਲੇਕਿਨ ਦੂਸਰੇ ਬੰਨੇ ਜੇਕਰ ਗੱਲ ਕਰਦੇ ਹਾਂ, ਜਿੱਥੋਂ ਤੱਕ ਵੀ ਕੈਮਰਾ ਜਾਂਦਾ ਪਿੱਛੇ ਬੇਰੀਆਂ ਨੇ, ਬਾਉਂਡਰੀ ਹੈ ਔਰ ਪਿੱਛੇ ਜਿਹੜੀਆਂ ਪੁਰਾਣੀਆਂ ਬਿਲਡਿੰਗਾਂ ਨੇ, ਉਧਰ ਪਹਿਲੋਂ ਵਾਲੀਆਂ ਬਿਲਡਿੰਗਾਂ ਜਿਹੜੀਆਂ ਹੈਗੀਆਂ ਨੇ, ਉਹ ਬਿਲਡਿੰਗਾਂ ਦੇ ਵਿੱਚ ਵੀ ਮੁਲਾਜ਼ਮ ਉਧਰਲੀ ਸਾਈਡ ਤੁਸੀਂ ਦੇਖ ਸਕਦੇ ਹੋ ਬੈਠੇ ਆ, ਲੇਕਿਨ ਅ, ਇੰਜ ਲੱਗਦਾ ਵੀ ਜਿਵੇਂ ਮੁਲਾਜ਼ਮ ਨੇ ਉਹ ਜੰਗਲ ਦੇ ਵਿੱਚ ਬੈਠੇ ਹੁੰਦੇ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿੱਡੇ ਕਿੱਡੀਆਂ ਝਾੜੀਆਂ ਨੇ, ਬੂਟੀਆਂ ਨੇ, ਕਿੰਨੇ ਕਿੱਡੇ ਵੱਡੇ ਦਰਖਤ ਨੇ। ਤਾਂ ਮੁਲਾਜ਼ਮ ਸ਼ਾਇਦ ਆਪਣੀ ਡਿਊਟੀ ਕਰਕੇ, ਠੀਕ ਹੈ, ਉਹ ਕਰਦੇ ਹੋਣਗੇ ਡਿਊਟੀ ਆਪਣੀ ਜਿਹੜੀ ਜਿਹੜੀ ਉਹਨਾਂ ਦੀ ਬਣਦਾ ਫਰਜ਼ ਬਣਦਾ ਉਹ ਕਰਦੇ ਹੋਣਗੇ, ਲੇਕਿਨ ਅ, ਦੂਸਰੇ ਬੰਨੇ ਇਹ ਕਹਿ ਸਕਦੇ ਹਾਂ ਕਿ ਕਿਸੇ ਬੰਨੇ ਵੀ ਕੋਈ ਤੁਸੀਂ ਆ ਢੱਕਣ ਦੇਖ ਸਕਦੇ ਹੋ ਇੱਧਰ ਜਿਹੜਾ ਸੀਵਰੇਜ ਸਿਸਟਮ ਹੈਗਾ, ਸੀਵਰੇਜ ਸਿਸਟਮ ਦਾ ਜਿਹੜਾ ਢੱਕਣ ਨੇ, ਤਾਂ ਤੁਸੀਂ ਦੇਖ ਸਕਦੇ ਹੋ ਫਿਲਹਾਲ ਇੱਥੇ ਆ ਉੱਪਰ ਪਾਇਆ ਜਿਹੜਾ ਆਹ ਦੇਖ ਸਕਦੇ ਤੁਸੀਂ ਜੋ ਹਾਲਾਤ ਹੈਗੇ। ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਬਾਈ ਜੀ ਦਿਖਾ ਦਿਓ ਵੀ ਕਿਤੇ ਵੀ ਢੱਕਣ ਵਗੈਰਾ ਨਹੀਂ ਹੈਗੇ ਸੀਵਰੇਜ ਦੇ, ਜਿਹੜਾ ਸੀਵਰੇਜ ਪਿਆ ਹੋਇਆ ਬਿਲਡਿੰਗ ਦਾ, ਬਿਲਡਿੰਗ ਦਾ ਅ, ਜਿਹੜਾ ਸੀਵਰੇਜ ਸਿਸਟਮ ਹੈਗਾ। ਤਾਂ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ। ਆ ਬਿਲਕੁਲ ਅਸੀਂ ਜਿਹੜਾ ਬਿਲਡਿੰਗ ਦਾ ਜਿਹੜਾ ਨਾਲ ਗੇਟ ਹੈ, ਅ, ਜਿਹੜਾ ਜਿੱਧਰੋਂ ਐਂਟਰੀ ਹੁੰਦੀ ਹੈ, ਐਂਟਰੀ ਵਾਲੀ ਸਾਈਡ ਤੋਂ ਬਿਲਕੁਲ ਨਾਲ ਹੁੰਦੇ ਛੋ ਇੱਕ ਗੇਟ ਹੈ ਬ- ਆਪਣਾ ਇਮਾਰਤ ਦਾ, ਤਾਂ ਉਸ ਬੰਨੇ ਤੁਸੀਂ ਤਸਵੀਰਾਂ ਦੇਖ ਸਕਦੇ ਜੇ। ਇੱਧਰ ਵੀ ਤੁਸੀਂ ਦੇਖ ਸਕਦੇ ਜੇ, ਇੱਥੇ ਵੀ ਜਿਹੜਾ ਕੋਈ ਇਹਨਾਂ ਦੇ ਕੋਈ ਮੈਡੀਸਨ ਜਿਹੜੀ ਹੈਗੀ ਹੈ ਜਾਂ ਕਿਸ ਤਰ੍ਹਾਂ ਵੀ ਹੈਗਾ, ਉਹ ਸ਼ਾਇਦ ਇੱਥੇ ਸੁੱਟਦੇ ਆ। ਤੁਸੀਂ ਦੇਖ ਸਕਦੇ ਵੀ ਟੀਕੇ ਵੀ ਉਂਝ ਹੀ ਪਏ ਆ, ਅ, ਟੀਕੇ ਵੀ ਉਂਝ ਵੀ ਅ, ਜਿਹੜਾ ਡਸਟਬਿਨਾਂ 'ਚ ਹੋਣੇ ਚਾਹੀਦੇ ਸੀ, ਉਹ ਵੀ ਟੀਕੇ ਇੱਥੇ ਬਾਹਰ, ਜਿਹੜੀਆਂ ਸਰਿੰਜਾਂ ਨੇ ਉਹ ਵੀ ਇੱਥੇ ਪਏ ਹੋਏ ਆ। ਤਾਂ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। Mini P S C primary health centre Mallanwala ਖਾਸ, ਲਗਾਤਾਰ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ।
ਸਤਿ ਸ਼੍ਰੀ ਅਕਾਲ, ਮੈਂ ਹਾਂ ਡਾਕਟਰ ਅਦਿੱਤੀ ਸੇਠੀ। ਮੈਂ ਹਾਲੇ ਦੋ ਦਿਨ ਪਹਿਲਾਂ ਜੁਆਇਨਿੰਗ ਕੀਤੀ ਹੈ as a medical officer in P H C Mallanwala.
Ma'am, ਜਿੱਦਾਂ ਹਸਪੀਟਲ 'ਚ ਦੇਖਿਆ ਜਾ ਰਿਹਾ ਕਿ ਸਾਈਡਾਂ 'ਤੇ ਕਾਫੀ ਜ਼ਿਆਦਾ ਝਾ ਘਾਹ ਫੂਸ ਅਤੇ ਝਾੜੀਆਂ ਵਗੈਰਾ ਹੈ, ਜਿੱਦਾਂ ਬਾਇਓ ਵੇਸਟਿੰਗ ਵਗੈਰਾ ਹੈਗੀ ਹੈ, ਉਹ ਉਸੇ ਤਰੀਕੇ ਹੀ ਪਈ ਹੋਈ ਹੈ, ਅਤੇ ਉਹ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਝਾੜੀਆਂ ਵਗੈਰਾ।
ਇਸ ਚੀਜ਼ ਨੂੰ ਆਪਾਂ ਸੁਧਾਰਾਂਗੇ।
ਬਾਇਓ ਵੇਸਟ ਜਿਹੜਾ ਮੈਡੀਕਲ ਵੇਸਟ ਹੁੰਦਾ, ਉਹਦੀ ਡਿਸਪੋਜ਼ਲ ਅਸੀਂ ਪ੍ਰੋਪਰ ਹੀ ਕਰਦੇ ਹਾਂ, ਕਿਉਂਕਿ ਉਹਦਾ ਹੈਜ਼ਰਡਸ ਬਹੁਤ ਹੁੰਦੇ ਆ ਅਤੇ ਸਾਨੂੰ ਹੁੰਦਾ ਕਿ ਉਹਦੀ ਜਿਹੜੀ ਡਿਸਪੋਜ਼ਲ ਹੈ ਉਹ ਸਹੀ ਤਰੀਕੇ ਹੀ ਹੋਵੇ। ਬਾਕੀ ਜਿਹੜੀ ਸਫਾਈ ਹੈ ਉਹਦਾ ਅਸੀਂ ਧਿਆਨ ਰੱਖਾਂਗੇ ਅਤੇ ਉਹਦੇ ਵਿੱਚ ਸੁਧਾਰ ਦੀ ਲੋੜ ਹੈ, ਅਸੀਂ ਕਰਾਂਗੇ ਜ਼ਰੂਰ।
ਮੈਮ, ਕਿਸ ਤੁਹਾਡੇ ਵੱਲੋਂ ਕਿਸੇ ਨੂੰ ਰਿਕੁਐਸਟ ਪਾਈ ਗਈ ਹੈ ਜਾਂ ਸਫਾਈ ਦੀ ਜਾਂ ਕਿਸੇ ਨੂੰ ਕਿ ਹਾਲੇ ਨਹੀਂ?
ਹਾਲੇ ਦੋ ਦਿਨ ਹੋਏ ਆ ਜੁਆਇਨਿੰਗ ਨੂੰ, ਹਾਲੇ ਆਪਾਂ ਰਿਕੁਐਸਟ ਕਰਾਂਗੇ ਕਿ ਥੋੜ੍ਹਾ ਜਿਹਾ ਇਹਨੂੰ ਕਲੀਨ ਵਗੈਰਾ ਕਰਵਾਇਆ ਜਾਏ ਅਤੇ ਪਾਣੀ ਦਾ ਵੀ ਪ੍ਰਬੰਧ ਪ੍ਰੋਪਰ ਕੀਤਾ ਜਾਵੇ, ਪੀਣ ਵਾਲੇ ਪਾਣੀ ਦਾ।
ਹਾਂਜੀ, ਹੋਰ ਮੈਮ ਕੀ ਦਿੱਕਤ ਆ ਰਹੀ? ਤੁਸੀਂ ਕੱਲ੍ਹ ਹੀ ਜੁਆਇਨਿੰਗ ਕੀਤੀ ਕਿ ਹਾਲੇ ਤੁਹਾਨੂੰ ਕੋਈ ਪਤਾ ਨਹੀਂ ਲੱਗਿਆ ਜੀ?
ਜਾਂ ਸੁਧਾਰ ਤੁਸੀਂ ਚਾਹੁੰਦੇ ਹੋ ਜਾਂ ਕੋਈ ਕਮੀ ਲੱਗਦੀ ਹੈ ਤੁਹਾਨੂੰ, ਕੋਈ ਮੈਸੇਜ ਸੁਣਨ ਵਾਲਿਆਂ ਨੂੰ?
ਨਹੀਂ, ਇੱਥੇ ਸਾਫ਼ ਸਫਾਈ, ਮੇਰਾ ਕੈਬਿਨ ਅਤੇ ਸਾਡੀ ਲੈਬ, ਫਾਰਮੇਸੀ ਸਭ ਬਹੁਤ ਸਾਫ਼ ਹੁੰਦੀ ਹੈ।
ਠੀਕ ਹੈ।
ਪੇਸ਼ੈਂਟਸ ਨਾਲ ਵੀ ਅਸੀਂ ਪੇਸ਼ੈਂਟਲੀ ਗੱਲ ਕਰਦੇ ਹਾਂ, ਠਰਮੇ ਨਾਲ ਹੀ ਗੱਲ ਕਰਦੇ ਹਾਂ, ਕੁਛ ਇੱਦਾਂ ਨਹੀਂ ਹੈ, ਹਰ ਇੱਕ ਨੂੰ ਵਧੀਆ ਹੀ ਅਟੈਂਡ ਕਰਦੇ ਹਾਂ। ਸਾਡੀ ਤਾਂ ਪੂਰੀ ਕੋਸ਼ਿਸ਼ ਹੁੰਦੀ ਹੈ ਜੋ।
ਮੈਡੀਸਨ ਵਗੈਰਾ ਮਿਲ ਜਾਂਦੀ ਜੀ ਸਾਰਿਆਂ ਨੂੰ ਫ੍ਰੀ ਇੱਥੋਂ ਕਿ ਰਿਕਮੈਂਡ ਕਰਦੇ ਹੋ?
ਹਾਂਜੀ, ਜਿਹੜਾ ਨਹੀਂ, ਜਿਹੜੀ ਇੱਥੇ ਮੈਡੀਸਨ ਸਾਨੂੰ ਅਵੇਲੇਬਲ ਹੁੰਦੀ ਅਸੀਂ ਸਾਰੀ ਉਹੀ ਦਿੰਦੇ ਹਾਂ ਅਤੇ ਜਦੋਂ ਕੁਛ ਜੇ ਸਟੋਕ ਨਹੀਂ ਹੁੰਦਾ, ਉਹ ਰੀਸਟੋਕ ਹੁੰਦਾ ਰਹਿੰਦਾ time to time.
ਠੀਕ ਹੈ ਜੀ।
Ma'am, bio wasting ਦੀ ਗੱਲ ਕਰੀਏ ਤਾਂ ਬਾਹਰ ਸਰਿੰਜਾਂ ਵਗੈਰਾ ਜੋ ਹੈਗੇ ਨੇ ਉਹ ਉੱਦਾਂ ਹੀ ਪਈਆਂ ਹੋਈਆਂ ਨੇ, ਉਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਹੂੰ। ਉਹਨੂੰ ਵੀ ਅਸੀਂ ਸੁਧਾਰਾਂਗੇ। ਵੈਸੇ ਜਿਹੜੇ ਸਾਡੇ ਡਸਟਬਿਨਸ ਹੁੰਦੇ ਆ, ਸਾਰੇ ਅਲੱਗ ਹੁੰਦੇ ਆ, ਨੀਡਲਸ ਵਾਸਤੇ, ਸਰਿੰਜਸ ਵਾਸਤੇ ਅਲੱਗ ਹੁੰਦੇ ਆ, ਪਲਾਸਟਿਕ ਵੇਸਟ ਵਾਸਤੇ ਅਲੱਗ ਹੁੰਦੇ ਹੈ ਅਤੇ ਇਹ ਸਾਡੀ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜੇ ਡਸਟਬਿਨ ਵਿੱਚ ਜਿਹੜੀ ਚੀਜ਼ ਜਾਣੀ ਚਾਹੀਦੀ ਅਸੀਂ ਉਹੀ ਡਿਸਕਾਰਡ ਕਰੀਏ।
ਫਿਲਹਾਲ ਓਪੀਡੀ ਦੇਖੀ ਜਾ ਰਹੀ ਹੈ ਮੈਡਮ ਹਸਪੀਟਲ ਦੇ ਵਿੱਚ ਜਾਂ ਹੋਰ ਵੀ ਫੈਸਿਲਿਟੀ ਹੈ? ਕਿਹੜੀ ਕਿਹੜੀ ਫੈਸਿਲਿਟੀ ਹੈਗੀ?
ਇਸ ਟਾਈਮ 'ਤੇ ਜਿਹੜੇ ਆਮ ਆਦਮੀ ਕਲੀਨਿਕਸ ਹੈ, ਜਿਹੜੇ ਮੁਹੱਲਾ ਕਲੀਨਿਕਸ ਹੈ, ਇਹ ਸਿਰਫ ਓ ਪੀ ਡੀ ਬੇਸਿਸ 'ਤੇ ਹੀ ਚੱਲ ਰਿਹਾ, ਹਾਲੇ ਆਈ ਪੀ ਡੀ ਸਰਵਿਸਿਜ਼ ਨਹੀਂ ਹੈਗੀਆਂ।
ਠੀਕ ਹੈ ਜੀ।
ਬਾਕੀ ਏ ਐਨ ਸੀ ਵਿਜ਼ਿਟਸ ਹੁੰਦੀਆਂ ਸਾਰੇ ਪ੍ਰੈਗਨੈਂਟ ਲੇਡੀਜ਼ ਦੇ, ਬੱਚਿਆਂ ਦੇ ਵੈਕਸੀਨੇਸ਼ਨਸ ਵਗੈਰਾ, ਉਹ ਸਾਡੇ ਪੀ ਐਚ ਸੀ ਵਿੱਚ ਹੁੰਦੇ ਹੈ ਅਤੇ ਉਹ
ਹੂੰ ਪ੍ਰੈਗਨੈਂਸੀ ਵਗੈਰਾ ਜਾਂ ਹੋਰ ਕੋਈ ਆਪਰੇਸ਼ਨ ਵਗੈਰਾ, ਆਪਰੇਟ ਵਗੈਰਾ ਕੁਝ?
ਓਪਰੇਟ ਵਗੈਰਾ ਨਹੀਂ ਹੁੰਦੇ, ਲੇਕਿਨ ਪ੍ਰੈਗਨੈਂਸੀ ਦੇ ਜਿਹੜੇ ਵੀ ਟੈਸਟ ਅਤੇ ਮਤਲਬ ਰੈਗੂਲਰ ਚੈੱਕਅਪਸ ਲਈ ਲੇਡੀਜ਼ ਆਉਂਦੀਆਂ, ਸਾਡੀਆਂ ਆਸ਼ਾ ਵਰਕਰਸ ਹੈਗੀਆਂ, ਏ ਐਨ ਐਮਸ ਹੈਗੀਆਂ, ਉਹ ਸਾਰੇ ਪੇਸ਼ੈਂਟਸ ਨੂੰ ਲੈ ਕੇ ਆਉਂਦੀਆਂ ਟਾਈਮ ਟੂ ਟਾਈਮ।
ਐਂਬੂਲੈਂਸ ਵਗੈਰਾ ਜੀ ਜਾਂ ਦੂਸਰੀ ਹੋਰ ਗੱਲ ਕਰਦੇ ਹੈਗੀ ਜੀ?
ਹਾਂਜੀ, ਉਹ ਹੈਗੀ ਹੈ, ਉਹ ਪੀ ਐਚ ਸੀ ਦੇ ਅੰਡਰ ਹੈ, ਆਮ ਆਦਮੀ ਕਲੀਨਿਕ ਦੇ ਅੰਡਰ ਨਹੀਂ ਹੈ।
ਐ ਐਂਬੂਲੈਂਸ ਠੀਕ,
ਹਾਂਜੀ, thank
ਧੰਨਵਾਦ ਜੀ।
thank you.
you.
ਤੁਸੀਂ ਇੱਧਰ ਨਿਗਾਹ ਮਾਰ ਲਓ ਵੀ ਸਫਾਈ ਤੋਂ ਅਸਲੋਂ ਹੀ ਬੇੜਾ ਗਰਕ ਹੋਇਆ ਪਿਆ ਸਾਡੇ ਹਸਪੀਟਲ ਦਾ।
ਨੇੜੇ ਕਰ ਲੈ। ਹਾਂ, ਠੀਕ ਹੈ ਜੀ।
ਜਦ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਕਹਿੰਦੇ ਸੀ ਵੱਡੀਆਂ ਵੱਡੀਆਂ ਮੁਹੱਲਾ ਕਲੀਨਿਕ ਬਣਾ ਦੇਣੇ ਅਸੀਂ, ਇਹ ਕਰ ਦੇਣਾ, ਉਹ ਕਰਾ ਦੇਣਾ।
ਹੂੰ
ਨਾ ਕੋਈ ਸਿਹਤ ਸਹੂਲਤਾਂ, ਨਾ ਕੋਈ ਸਿੱਖਿਆ ਵੱਲੋਂ ਬੰਨਿਓ। ਉਹ ਸਕੂਲਾਂ ਨੂੰ ਵੀ ਰੰਗ ਹੀ ਵੱਜੇ ਆ, ਉਹ ਵੀ ਕਹਿੰਦੇ ਵੀ ਸਿੱਖਿਆ ਕ੍ਰਾਂਤੀ ਆ ਗਈ ਹੈ।
ਹੂੰ
ਤੇ ਆਹ ਜਿਹੜਾ ਹਸਪੀਟਲ ਮੱਲਾਂ ਵਾਲੇ ਦਾ ਸਰਕਾਰੀ ਹਸਪਤਾਲ, ਇਹਦਾ ਬੁਰਾ ਹਾਲ ਆ। ਨਾ ਇੱਥੇ ਪੀਣ ਯੋਗ ਪਾਣੀ ਹੈ, ਨਾ ਇੱਥੇ ਸਫਾਈ ਹੈ ਤੇ ਨਾ ਹੀ ਕੋਈ ਪ੍ਰੋਪਰ ਬਿਲਡਿੰਗ ਆ। ਥੋੜ੍ਹੀ ਜਿਹੀ ਬਿਲਡਿੰਗ ਹੈਗੀ, ਬਾਕੀ ਇੱਧਰਲੇ ਬੰਨੇ ਬਿਲਡਿੰਗਾਂ ਖੰਡਰ ਬਣੀਆਂ ਪਈਆਂ।
ਹੂੰ
ਜੋ ਹਾਲਾਤ ਆ ਉਹ ਬਦ ਤੋਂ ਬੱਤਰ ਆ, ਕਿਉਂਕਿ ਸੋਲਾਂ ਹਜ਼ਾਰ ਆਬਾਦੀ ਇਕੱਲੀ ਮੱਲਾਂ ਵਾਲੇ ਦੀ ਇੱਥੇ ਜਿ- ਜਿਨ੍ਹਾਂ ਨੂੰ ਹਸਪੀਟਲ ਲੱਗਦਾ, ਤੇ ਬਾਕੀ ਨੇੜੇ ਨੇੜੇ ਵਾਲੇ ਪਿੰਡ ਆ, ਉਹ ਇੱਥੋਂ ਦਵਾਈ ਦੀ ਆਸ ਲੈ ਕੇ ਤਾਂ ਆਉਂਦੇ ਆ, ਪਰ ਉਹ ਉਹ ਸੇਵਾਵਾਂ ਨਹੀਂ ਮਿਲ ਰਹੀਆਂ। ਨਾ ਉਹ ਪਿੰਡਾਂ ਵਿੱਚ ਉਹ ਜਿਹੜੇ ਇਹਨਾਂ ਨੇ ਸੇਵਾ ਕੇਂਦਰਾਂ ਨੂੰ ਰੰਗ ਮਾਰ ਕੇ ਬਣਾਇਆ ਸੀ ਮੁਹੱਲਾ ਕਲੀਨਿਕ, ਉਹਨਾਂ ਦੀ ਵੀ ਫੱਟੀ ਪੋਚੀ ਪਈ ਪਿੰਡਾਂ 'ਚ, ਤੇ ਇੱਥੇ ਆਹ ਵੀ ਵੱਡੇ ਹਸਪਤਾਲਾਂ ਦਾ ਬੁਰਾ ਹਾਲ ਹੋਇਆ।
ਸਫਾਈ ਬਾਈ ਜੀ ਇੱਧਰ ਬਹੁਤ ਘਾਹ ਫੂਸ ਹੈਗਾ ਜਾਂ ਪੀਣ ਵਾਲੇ ਪਾਣੀ ਦਾ ਬਿਲਡਿੰਗ 'ਚ ਵੀ ਪ੍ਰਬੰਧ ਨਹੀਂ ਹੈਗਾ, ਉਹਦਾ ਬਾਰੇ ਤੁਹਾਡਾ ਕੀ ਕਹਿਣਾ?
ਅਸਲ ਵਿੱਚ ਕੀ ਆ ਵੀ ਜਿਹੜੇ ਕੁਰਸੀ ਦੇ ਕੀੜੇ ਆ, ਇਹ ਦੇਸ਼ ਨੂੰ ਖਾ ਗਏ।
ਹੂੰ
ਸਫਾਈ ਅਭਿਆਨ ਬੜੇ ਚੱਲੇ ਆ, ਬੋਕਰਾਂ ਬੂਕਰਾਂ ਮਾਰ ਕੇ ਮਾੜੀ ਮੋਟੀ ਸੜਕ ਤੇ ਫੋਟੋ ਬੜੀਆਂ ਪਈਆਂ, ਪਰ ਜ਼ਮੀਨੀ ਪੱਧਰ ਤੇ ਕੋਈ ਕੰਮ ਨਹੀਂ ਹੋਇਆ। ਉਹ ਸਿਰਫ ਗ੍ਰਾਂਟਾਂ ਉਹ ਜਾਰੀ ਕਰਕੇ ਉਹ ਵੱਡੇ ਖਾਤੇ ਪਾ ਕੇ ਉਹ ਇਹਨਾਂ ਖਾ ਪੀ ਲਈਆਂ, ਉਹ ਸਫਾਈਆਂ ਸਫਾਈਆਂ ਕੁਝ ਨਹੀਂ ਹੋਈਆਂ। ਦੇਸ਼ ਦਾ ਹੀ ਸਫਾਇਆ ਕਰ ਰਿਹਾ ਜਿਹੜੀ ਅੱਜ ਦੀ ਰਾਜਨੀਤੀ। ਬਹੁਤ ਦੁੱਖ ਹੁੰਦਾ ਜਦੋਂ ਇਹਨਾਂ ਚੀਜ਼ਾਂ ਹਾਲਾਤਾਂ ਨੂੰ ਵੇਖੀਦਾ ਵੀ ਇਹਨਾਂ ਦੇ ਆ ਵੀਡੀਓਜ਼ ਕੀ ਬੋਲ ਰਹੇ ਆ ਤੇ ਥੱਲੇ ਜ਼ਮੀਨੀ ਪੱਧਰ ਤੇ ਕੀ ਹੋ ਰਿਹਾ।
ਬੇਸ਼ੱਕ ਦੀ ਸਰਕਾਰ ਵੱਲੋਂ ਪੁਖਤਾ ਪ੍ਰਬੰਧ ਹੈਗੇ, ਨਸ਼ੇ ਪੱਤੇ ਨੂੰ ਲੈ ਕੇ ਤਾਂ ਪ੍ਰਬੰਧ ਜ਼ਰੂਰ ਹੈਗੇ ਆ, ਲੇਕਿਨ ਜੇਕਰ ਗੱਲ ਕਰਦੇ ਹਾਂ ਸਿਹਤ ਸੁਵਿਧਾਵਾਂ ਦੀ, ਇਹ ਜਿਹੜਾ ਹਸਪੀਟਲ, ਇਹ ਹਸਪਤਾਲ ਹੈ, ਸਿਰਫ ਆਪਣਾ ਕਹਿ ਸਕਦੇ ਆ ਵੀ ਕਲੀਨਿਕ ਬਣ ਕੇ ਰਹਿ ਗਿਆ। ਕਿਹੜਾ ਜਿਹੜਾ ਹਸਪੀਟਲ ਜਿਹੜਾ ਕਿਸੇ ਸਮੇਂ ਕਹਿ ਸਕਦੇ ਵੀ ਤੇਈ ਚੌਵੀ ਬੈੱਡ ਹੈ ਜਿਹੜੇ ਹਸਪੀਟਲ ਸੀਗਾ, ਵੱਡਾ ਹਸਪੀਟਲ ਸੀ ਇਲਾਕੇ ਦਾ, ਇਲਾਕਾ ਮੱਲਾਂਵਾਲਾ ਖਾਸ। ਸੋਲਾਂ ਹਜ਼ਾਰ ਤੋਂ ਪਲੱਸ ਜਿਹੜੀ ਆਬਾਦੀ ਹੈਗੀ ਇਹ ਕਸਬੇ ਦੀ ਮੱਲਾਂਵਾਲਾ ਖਾਸ ਦੀ, ਔਰ ਇੱਥੇ ਜਿਹੜਾ ਪ੍ਰਾਇਮਰੀ ਹੈਲਥ ਸੈਂਟਰ ਹੈ ਔਰ ਸਿਰਫ ਇੱਕ ਕਲੀਨਿਕ ਬਣ ਕੇ ਰਹਿ ਗਿਆ। ਕਿਸੇ ਤਰ੍ਹਾਂ ਦੀ ਫੈਸਿਲਿਟੀ ਜੇਕਰ ਸਿਹਤ ਸਹੂਲਤਾਂ ਦੀ ਗੱਲ ਕਰਦੇ ਤਾਂ ਨਹੀਂ ਹੈਗੀ। ਸਾਫ਼ ਸਫਾਈ ਨੂੰ ਲੈ ਕੇ ਡਾਕਟਰੀ ਪ੍ਰਬੰਧ ਜੇਕਰ ਗੱਲ ਕਰਦੇ ਆ, ਕੋਈ ਮੈਡੀਸਨ ਦਾ ਲੈ ਕੇ ਸਾਰੇ ਜਿਹੜੇ ਸਵਾਲ ਵੱਡੇ ਸਵਾਲ ਹੈਗੇ ਆ। ਸੋ ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ, ਸਾਡਾ ਚੈਨਲ Sadi Dharti Sade Lok ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਸ਼ੇਅਰ ਕਰ ਦਿਓ। ਇੱਕ ਗੱਲਬਾਤ ਜ਼ਰੂਰੀ ਹੈਗੀ ਹੈ ਕਿ ਇੱਥੇ ਪੀਣ ਵਾਲੇ ਪਾਣੀ ਦਾ ਬਿਲਕੁਲ ਪ੍ਰਬੰਧ ਨਹੀਂ ਹੈਗਾ। ਅੰਦਰ ਵੀ ਜਿਹੜੇ ਵਾਟਰ ਕੂਲਰ ਲੱਗੇ ਹੈਗੇ ਆ ਜਾਂ ਅਸੀਂ ਹੁਣ ਗਏ ਆ ਦੇਖਿਆ ਵੀ ਹੈਗਾ, ਔਰ ਜਿੱਥੇ ਡਾਕਟਰਾਂ ਦੀ ਭਾਰੀ ਕਮੀ ਹੈ, ਨਾਲ ਇੱਥੇ ਪਾਣੀ ਪੀਣ ਵਾਲੇ ਪਾਣੀ ਦੀ ਪ੍ਰਬੰਧ ਬਿਲਕੁਲ ਨਹੀਂ ਹੈਗਾ। ਅਸੀਂ ਕਿਸੇ ਵੀ ਹਸਪੀਟਲ ਦੇ ਵਿੱਚ ਅੰਦਰ ਬਾਹਰ ਟੂਟੀ ਚੱਲਦੀ ਨਹੀਂ ਦੇਖੀ। ਇੱਥੋਂ ਤੱਕ ਕਿ ਮੁਲਾਜ਼ਮਾਂ ਨਾਲ ਵੀ ਗੱਲਬਾਤ ਕੀਤੀ, ਮੁਲਾਜ਼ਮ ਇਹ ਕਹਿੰਦੇ ਵੀ ਅਸੀਂ ਆਪਣਾ ਪਾਣੀ ਖੁਦ ਦਾ ਲੈ ਕੇ ਆਉਣੇ ਆ, ਕਿਤੇ ਵੀ ਪੀਣ ਯੋਗ ਪਾਣੀ ਜਿਹੜਾ ਇੱਥੇ ਕੋਈ ਦਵਾ ਦਾਰੂ ਲੈਣ ਆਉਂਦਾ, ਕੋਈ ਮਰੀਜ਼ ਹੁੰਦਾ, ਉਹਦੇ ਵਾਸਤੇ ਨਹੀਂ ਹੈਗਾ। ਸੋ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।